ਦਿਨ ਕਾਫੀ ਚਰਚਾਵਾਂ 'ਚ ਐਸੇ ਸੋਸ਼ਲ ਮੀਡੀਆ ਵੀਡੀਓ ਵਾਇਰਲ ਹੋਈ ਸੀ, ਪੁਲਿਸ ਦੀ ਵਰਦੀ 'ਚ ਠੱਗੀਆਂ ਮਾਰ ਰਿਹਾ ਸੀ ਬੰਦਾ। ਕੌਣ ਸ਼ਖਸ ਸੀ ਔਰ ਕਿੱਥੋਂ ਪਕੜਿਆ ਗਿਆ ਜੀ?
ਇਹ ਮਿਤੀ ਇੱਕੀ ਸੱਤ ਪੱਚੀ ਨੂੰ ਕਰੀਬ ਤਿੰਨ ਕੁ ਵਜੇ ਹੁਸਨਾ ਚੌਂਕ ਦੇ ਵਿੱਚ ਗੁਰਵਿੰਦਰ ਸਿੰਘ ਸਾਹਿਬ ਗੁਰਚਰਨ ਸਿੰਘ ਹੈ, ਇਹਨਾਂ ਦੀ ਮੋਬਾਈਲ ਅਸੈਸਰੀ ਦੀ ਦੁਕਾਨ ਹੈ। ਇਹ ਦੁਕਾਨ ਤੇ ਬੈਠੇ ਸੀ, ਇੱਕ ਸ਼ਖਸ ਆਇਆ ਇਹਨਾਂ ਕੋਲ ਜਿਹਦੇ ਖਾਕੀ ਪੱਗ, ਖਾਕੀ ਪੈਂਟ ਤੇ ਵਾਈਟ ਟੀ-ਸ਼ਰਟ ਜਿਹਦੇ ਤੇ ਪੁਲਿਸ ਦਾ ਲੋਗੋ ਲੱਗਿਆ ਹੋਇਆ ਸੀ। ਇਹਨੂੰ ਗੱਲਾਂ ਬਾਤਾਂ ਚ ਲਾ ਕੇ ਕਹਿੰਦਾ ਜੀ ਮੈਨੂੰ ਕੈਸ਼ ਚਾਹੀਦਾ, ਪੈਸੇ ਮੈਂ ਤੁਹਾਨੂੰ ਸਕੈਨ ਕਰ ਦਿੰਦਾ। ਇਹਨੇ ਦੁਕਾਨਦਾਰ ਨੇ, ਗੁਰਵਿੰਦਰ ਸਿੰਘ ਨੇ ਸੋਚਿਆ ਵੀ ਚਲੋ ਪੁਲਿਸ ਮੁਲਾਜ਼ਮ ਹੋਣਾ ਵੀ ਚਲੇ ਮੁਸ਼ਕਲ 'ਚ ਹੈ। ਉਹਨਾਂ ਨੂੰ ਤਿੰਨ ਹਜ਼ਾਰ ਰੁਪਇਆ ਦੇਤਾ ਤੇ ਜਦੋਂ ਇਹਨੇ ਸਕੈਨ ਕੀਤਾ ਤੇ ਸਕੈਨ ਕਰਕੇ ਜਲਦੀ ਦੇ ਨਾਲ ਨਾਲ ਚਲਾ ਗਿਆ। ਪਰ ਬਾਅਦ 'ਚੋਂ ਗੁਰਵਿੰਦਰ ਸਿੰਘ ਨੇ ਖਾਤਾ ਚੈੱਕ ਕੀਤਾ, ਉਹਦੇ ਖਾਤੇ ਜਿਹੜੇ ਪੈਸੇ ਨਹੀਂ ਆਏ ਸੀ। ਇਹਨੇ ਗੁਰਵਿੰਦਰ ਸਿੰਘ ਕੰਪਲੇਂਟ ਕੀਤੀ। ਇਹਦੀ ਕੰਪਲੇਂਟ ਤੇ ਅਸੀਂ ਮੁਕੱਦਮਾ ਨੰਬਰ ਸਤਾਨਵੇਂ ਮਿਤੀ ਇੱਕੀ ਸੱਤ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ ਚਾਰ ਤਿੰਨ ਸੌ ਤਿੰਨ ਦੋ ਬੀ ਐਨ ਐਸ ਥਾਣਾ ਗਿੱਦੜਬਾਹਾ ਗਿੱਦੜਬਾਹਾ ਦਰਜ ਰਜਿਸਟਰ ਕਰਕੇ ਜਿਵੇਂ ਟੈਕਨੀਕਲ ਤਰੀਕੇ ਤੇ ਸੀਸੀਟੀਵੀ ਕੈਮਰਾ ਦੀ ਫੁਟੇਜ ਮੰਗਵਾ ਕੇ ਪੜਤਾਲ ਕੀਤੀ ਤਾਂ ਸਾਨੂੰ ਇਹ ਦੋਸ਼ੀ ਕਰਨੈਲ ਸਿੰਘ ਇਲਿਸ ਦੀਪ ਪੁੱਤਰ ਫਕੀਰ ਚੰਦ ਵਾਸੀ ਦੋਲੋਵਾਲ ਪੀਐਸ ਸਦਰ ਮਾਨਸਾ, ਇਹਨੂੰ ਕੱਲ੍ਹ ਅਸੀਂ ਅਰੈਸਟ ਕਰ ਲਿਆ। ਇਹਨੇ ਪੁੱਛ ਗਿੱਛ ਤੇ ਦੱਸਤਾ ਵੀ ਮੈਂ ਆਇਆ ਸੀ ਤੇ ਤਿੰਨ ਹਜ਼ਾਰ ਰੁਪਇਆ ਲੈ ਗਿਆ ਸੀਗਾ। ਕੱਲ੍ਹ ਪੇਸ਼ ਕਰਕੇ ਦੋਵਾਂ ਦਾ ਪੁਲਿਸ ਰਿਮਾਂਡ ਤੇ ਇਹਦੇ ਤੋਂ ਉਹਦੀ ਵਰਦੀ ਜਿਹੜੀ ਇਹਨੇ ਜਾਅਲੀ ਪਾਈ ਹੋਈ ਸੀ, ਇਹਦਾ ਮੋਟਰਸਾਈਕਲ ਰਿਕਵਰ ਕਰਨਾ ਕਰ ਲਾਂਗੇ ਅੱਜ। ਆਪ ਤੇ ਨੂੰ ਦੱਸ ਪੁਲਿਸ ਮੁਲਾਜ਼ਮ ਰਿਹਾ ਸੀ, ਇਹਦਾ ਪੁਲਿਸ ਨਾਲ ਕੋਈ ਲੈਣ ਦੇਣ ਨਹੀਂ।
ਸਰ ਇਹ ਕਿੱਥੋਂ
ਸਿਰਫ ਇਹ ਠੱਗੀ।
ਸਰ, ਇਹਨੇ ਵਰਦੀ ਕਿੱਥੋਂ ਅਰੇਂਜ ਕੀਤੀ ਜੀ?
ਸਰ, ਇਹਦਾ ਕੀ ਫਾਦਰ ਇਹਦਾ ਪੁਲਿਸ ਮੁਲਾਜ਼ਮ ਸੀ?
ਉਹ ਯਾਰ ਮੈਂ ਕਰ ਰਿਹਾ ਤਫਤੀਸ਼ ਇਹਦੀ, ਪਤਾ ਲੱਗਿਆ ਤੇ ਵਰਦੀ ਆਏ ਬਾਬੂ ਜੀ ਵੀ ਖਾਕੀ ਪੈਂਟ ਤੇ ਖਾਕੀ ਪੱਗ ਆਮ ਵੀ ਦੁਕਾਨ ਤੋਂ ਮਿਲ ਜਾਂਦੀ ਹੈ।
ਜੀ। ਔਰ ਟੀ
ਸਰ, ਇੱਕ ਪੁਲਿਸ ਦਾ ਲੋਗੋ ਲੱਗਿਆ ਹੋਣਾ ਜੀ ਤੇ ਸ਼ਰੇਆਮ ਉਹਦਾ ਘੁੰਮਦੇ ਹੋਣਾ ਜੀ।
ਹਾਂ, ਟੀ ਸ਼ਰਟ ਪਾਈ ਸੀ ਵਾਈਟ ਜਿਹਦੇ ਤੇ ਪੁਲਿਸ ਦਾ ਲੋਗੋ ਲੱਗਿਆ ਹੋਇਆ ਸੀ। ਉਹ
ਸਰ, ਗਿੱਦੜਬਾਹਾ ਤੋਂ ਬਿਨਾਂ ਕਿਤੇ ਹੋਰ ਵੀ ਪਹਿਲਾਂ ਇਹਨੇ ਇਸ ਤਰ੍ਹਾਂ ਦਾ ਕੁਝ ਕੀਤਾ ਹੈਗਾ ਫਰਾਡ ਵਗੈਰਾ?
ਇਹ ਅਸੀਂ ਸਾਰਾ ਕੁਝ ਸਮਾਨ ਇਹ ਤੋਂ ਰਿਕਵਰ ਕਰਾਂਗੇ। ਉਸੇ ਦਿਨ ਹੀ ਇਹਨੇ ਸ਼ਾਮ ਨੂੰ ਬੱਲੂਆਣਾ ਹੈਗਾ ਇਹਦੇ ਵਿੱਚ ਥਾਣੇ ਸਦਰਪੁਰ ਚ, ਉੱਥੇ ਵੀ ਪੰਜ ਹਜ਼ਾਰ ਦੀ ਕਿਸੇ ਨੇ ਠੱਗੀ ਮਾਰੀ।
ਕਿੰਨੀ ਕੁ ਠੱਗੀਆਂ ਸਰ ਹੋਰ ਕੋਈ ਨਿਕਲੀ ਹੋਈ ਜਿਸ ਤਰ੍ਹਾਂ ਤੁਸੀਂ?
ਇਹ ਫਿਲਹਾਲ ਇਹ ਦੋ ਹੀ ਧਿਆਨ ਚ ਆਈਆਂ। ਆਹ ਦੋ ਦਿਨ ਰਿਮਾਂਡ ਤੇ ਪੁੱਛਗਿੱਛ ਕਰਕੇ ਤੋਂ ਹੋਰ ਵਾਰਦਾਤਾਂ ਵੀ ਟ੍ਰੇਸ।
ਇਹ ਕਿ- ਕਿਹੜਾ ਸਰ ਪਿੰਡ ਹੈ ਜਾਂ ਕਿਹੜੇ ਜ਼ਿਲ੍ਹੇ ਦਾ ਜੀ?
ਇਹ
ਇਹ ਦੁੱਲੋਵਾਲ ਪਿੰਡ ਆ ਥਾਣਾ ਸਦਰ ਮਾਨਸਾ ਚ।
ਇਹ ਇਕੱਲਾ ਹੀ ਹੈ ਜਾਂ ਕੋਈ ਹੋਰ ਵੀ ਕੋਈ ਇਹਦੇ ਨਾਲ?
ਨਹੀਂ, ਇਕੱਲਾ ਹੀ ਹੈ ਜੀ ਇਹ।
ਸਰ, ਕੋਈ ਕ੍ਰਿਮੀਨਲ ਰਿਕਾਰਡ ਹੈ ਇਹਦਾ ਕੋਈ ਪਤਾ ਲੱਗਿਆ ਹੋਵੇ ਪਹਿਲੀ ਪੁੱਛਗਿੱਛ?
ਨਹੀਂ, ਪਿੱਛੇ ਪਰਚਾ ਕੋਈ ਦਰਜ ਨਹੀਂ ਹੈ ਤੇ ਪਤਾ ਲੱਗਿਆ ਇੱਕ ਦੋ ਠੱਗੀਆਂ ਨੇ ਪਹਿਲਾਂ ਇਸ ਤਰ੍ਹਾਂ ਦੀਆਂ ਮਾਰੀਆਂ।